ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੋਟਲੀ ਸੰਗਰ, ਕੋਟਲੀ ਸੰਗਰ ਪਿੰਡ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਤੇ ਇਸ ਪਿੰਡ ਵਿੱਚ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇੱਕ ਬਹੁਤ ਹੀ ਚੰਗੀ ਨੀਲੀ ਰਾਵੀ ਦੀ ਝੋਟੀ ਆ ਜਿਹੜੀ ਦੂਜੇ ਸੂਏ ਲਈ ਗੱਭਣ ਆ, ਇਹ ਵਿਕਾਊ ਆ। ਸੋ ਦੋਸਤੋ, ਜਾਣਕਾਰੀ ਸਾਰੀ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਆਮ ਪਸ਼ੂਆਂ ਦੀ ਇਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਤੇ ਆਪਣਾ ਪੇਜ ਆ Sukhraj dairy farming, ਉਹਨੂੰ ਵੀ ਜ਼ਰੂਰ ਫੋਲੋ ਕਰਿਓ ਤੇ ਲੈਨੇ ਆ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹੈਗਾ ਜੀ ਮੋੜਾ।
ਠੀਕ ਹੈ ਜੀ। ਬਾਈ ਮੋੜੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
84375।
84375।
97982।
97982, ਠੀਕ ਹੈ। ਬਾਈ, ਝੋਟੀ ਆਪਣੇ ਘਰ ਦੀ ਹੈ ਇਹ?
ਘਰ ਦੀ ਹੈ ਜੀ।
ਠੀਕ ਹੈ।
ਬੱਚਾ ਹੀ ਪਾਲਿਆ ਜੀ।
ਬੱਚਾ ਪਾਲਿਆ ਸੀ। ਤੇ ਇਹਨੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ?
ਇਹਨੇ ਪਹਿਲੇ ਸੂਏ ਵੀ ਬੱਚੇ ਨੂੰ ਚੁੰਘਾ ਕੇ 12 ਲੀਟਰ ਦੁੱਧ ਦਿੱਤਾ।
ਠੀਕ ਹੈ। ਤੇ ਐਤਕੀ ਕੀ ਉਮੀਦ ਕਰਦੇ ਆ ਬਾਈ?
ਐਤਕੀ ਬਈ 16 ਦੇ ਲਗਭਗ ਜਾਊਗੀ।
16 ਦੇ ਲਗਭਗ ਜਾਊਗੀ, ਠੀਕ ਹੈ। ਤੇ ਬਾਈ, ਸੀਮਨ ਇਹਦੇ ਕਿਹੜਾ ਲੱਗਿਆ?
ਸੀਮਣ ਇਹਦੇ ਲਾਹੌਰੀ ਹੈ ਵੀ।
ਲਾਹੌਰੀ ਬੁੱਲ ਜਿਹੜਾ ਨੀਲੀ ਰਾਵੀ ਦਾ, ਉਹਦਾ ਇਹਦਾ ਸੀਮਨ ਲੱਗਿਆ।
ਨੀਲੀ ਰਾਵੀ ਦਾ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਲੈ ਜੂ ਬਸ ਆਹੀ ਕੋਈ 5-4 ਦਿਨ।
ਠੀਕ ਹੈ। ਲਓ ਵੀ, 5-4 ਦਿਨ ਲੈ ਜੂਗੀ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਥਣ ਹਵਾਨੇ ਦੀ ਬਹੁਤ ਸਾਫ਼ ਸੁਥਰੀ ਆ, ਦੇਖ ਸਕਦੇ ਆ। ਬਹੁਤ ਹੀ ਚੰਗਾ ਥਣ ਤੇ ਹਵਾਨਾ ਦੋਸਤੋ। ਦੋਨਾਂ ਸਾਈਡਾਂ ਤੋਂ ਤੁਹਾਨੂੰ ਥਣ ਤੇ ਹਵਾਨਾ ਇਹਦਾ ਚੈੱਕ ਕਰਾਵਾਂਗੇ। ਸੇਮ ਸਾਈਜ਼ ਆ ਦੋਸਤੋ, ਦੋਨਾਂ ਪਾਸਿਓਂ ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਸਾਫ਼ ਸੁਥਰਾ ਹਵਾਨਾ ਹੈ। ਅਗਾੜੀ ਬਹੁਤ ਚੰਗੀ ਹੈ ਦੋਸਤੋ, ਧੁੰਨੀ ਨਾਲ ਲੱਗਦਾ ਹਵਾਨਾ ਦੇਖ ਸਕਦੇ ਆ। ਤੇ ਮਧਰੀ ਗੋਡੀ ਦੀ ਹੈ ਦੋਸਤੋ, ਚਾਰੇ ਪੈਰ ਚਿੱਟੇ ਆ ਤੇ ਅੱਖਾਂ ਦੇ ਵਿੱਚ ਥੋੜਾ ਜਿਹਾ ਚੀਰ ਆ ਚਿੱਟਾ। ਸਿੰਗ ਪਿਛਲੇ ਪਾਸਿਓਂ ਕੁੰਡਾ ਦੇਖ ਸਕਦੇ ਹੋ ਤੁਸੀਂ। ਦਰਮਿਆਨਾ ਕੱਦ ਕਾਠ ਆ ਦੋਸਤੋ, ਨਾ ਜ਼ਿਆਦਾ ਛੋਟਾ ਤੇ ਨਾ ਬਾਹਲਾ ਵੱਡਾ। ਤੇ ਰਾਜੀ ਪਲੀ ਵੀ ਠੀਕ ਠਾਕ ਆ। ਤੇ ਬਾਈ ਜੀ, ਪੂਛ ਦਾ ਦੁੰਬ ਤੁਸੀਂ ਦੇਖ ਸਕਦੇ ਆ, ਉੱਪਰ ਤੱਕ ਚਿੱਟਾ। ਬਾਈ ਜੀ, ਖੋਲ ਕੇ ਤੋਰ ਕੇ ਦਿਖਾ ਦਿਓ। ਬਹੁਤ ਸਾਫ਼ ਸੁਥਰੇ ਹਵਾਨੇ ਦੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਵਧੀਆ ਪੱਧਰਾ ਹਵਾਨਾ।
ਇੱਧਰ ਆ।
ਬਹੁਤ ਹੀ ਪੱਧਰਾ ਹਵਾਨਾ ਦੋਸਤੋ ਦੇਖ ਸਕਦੇ ਆ ਤੁਸੀਂ, ਸਾਫ਼ ਤੇ ਸੁਥਰਾ। ਬਾਈ ਜੀ, ਕੀ ਮੁੱਲ ਕੀਤਾ ਇਹਦਾ?
ਇੱਕ 20 ਮੁੱਲ ਆ ਬਈ।
1,20,000 ਤੇ ਮਾਣ ਤਾਨ ਹੋ ਜੂ ਬਾਈ ਜੀ?
ਮਾਣ ਤਾਨ ਕਰ ਦਾਂਗੇ ਬਈ।
ਲਓ ਵੀ ਮਿੱਤਰੋ, 1,20,000 ਬਾਈ ਨੇ ਇਹਦੀ ਕੀਮਤ ਮੰਗੀ ਆ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਬਾਈ ਜੀ ਨਾਲ ਫੋਨ ਤੇ ਸੰਪਰਕ ਕਰ ਸਕਦੇ ਆ। ਉੱਪਰਲੇ ਪਾਸੇ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ। ਹੇਠਲੇ ਪਾਸੇ ਨੰਬਰ ਸਾਡਾ ਚੱਲ ਰਿਹਾ ਦੋਸਤੋ, ਵੀਡੀਓ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਆਉਣ ਵਾਲੀ ਜੇ ਵੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।